ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਮੈਂ ਗੁਰਵਿੰਦਰ ਕੌਰ ਅੱਜ ਵੀਡੀਓ ਲੈ ਕੇ ਆਈ। ਬਹੁਤ ਸੋਹਣੇ ਟੌਪਿਕ ਦੇ ਡਿਜ਼ਾਈਨ ਹੋਣਗੇ ਜੀ, ਬਹੁਤ ਪਸੰਦ ਆਉਣਗੇ ਤੁਹਾਨੂੰ ਵੀ ਤੇ ਮੈਨੂੰ ਵੀ ਬਹੁਤ ਪਸੰਦ ਆ। ਜਿਹੜੇ ਆਪਣੇ ਕੋਲੇ ਇਸ ਹਫਤੇ ਦੇ ਡਿਜ਼ਾਈਨ ਬਣੇ ਹੋਏ, ਤੁਹਾਡੇ ਨਾਲ ਕਰਦੇ ਸ਼ੇਅਰ। ਆ ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਇਸ ਮਹੀਨੇ ਤੋਂ ਚੱਲ ਰਹੇ ਆ, ਆਪਣੇ ਕੋਲ ਇਸ ਹਫਤੇ 'ਚ ਰੈਡੀ ਹੋਏ ਆ ਇਹ। ਆਹ ਡਿਜ਼ਾਈਨ ਤਾਂ ਤੁਹਾਨੂੰ ਪਤਾ ਹੀ ਹੋਊਗਾ, ਆਪਾਂ ਬਹੁਤ ਵਾਰ ਬਣਾ ਚੁੱਕੇ, ਪੰਜਵਾਂ ਛੇਵਾਂ ਆਪਣਾ ਸੂਟ ਹੈ ਡਿਜ਼ਾਈਨ, ਪੰਜਵਾਂ ਛੇਵਾਂ ਡਿਜ਼ਾਈਨ ਬਣਾ ਚੁੱਕੇ ਜੀ ਇਹ ਵਾਲਾ, ਤੇ ਬਹੁਤ ਪਸੰਦ ਆਉਂਦਾ ਭੈਣਾਂ ਨੂੰ। ਸਟਿਚਿੰਗ ਕਰਕੇ ਬਹੁਤ ਹੀ ਸੋਹਣਾ ਬਣਦਾ। ਜਦੋਂ ਸਟਿਚਿੰਗ ਹੋ ਜਾਂਦਾ ਨਾ, ਪਹਿਲਾਂ ਨਹੀਂ ਸੂਟ ਦਾ ਪਤਾ ਲੱਗਦਾ। ਕੱਟ ਵਰਕ ਦੇ ਨਾਲ ਆਪਾਂ ਨੀਚੇ ਘੇਰੇ 'ਤੇ ਕੱਟ ਵਰਕ ਕੀਤਾ ਦੋ ਫਲਾਵਰ ਪਾ ਕੇ, ਤੇ ਇੱਕ ਆਪਾਂ ਸੂਟ ਜੀ ਆ ਰੈਡੀ ਕੀਤਾ, ਭੈਣ ਨੇ ਆਪਾਂ ਨੂੰ ਵੀਡੀਓ ਸੈਂਡ ਕੀਤੀ ਸੀ। ਦੇਖੋ ਜੀ, ਬਹੁਤ ਸੋਹਣਾ ਬਣਿਆ। ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਕੱਟ ਵਾਲੀ ਸਲੀਵਸ ਦਾ, ਕੱਟ ਵਾਲੀ ਬਾਜੂ ਦਾ ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹਨਾ। ਹਲਕਾ ਜਿਹਾ ਵਰਕ ਘੇਰੇ 'ਤੇ ਚੱਲ ਰਿਹਾ ਹਨਾ, ਤੇ ਸਲੀਵਸ ਹੈਵੀ ਚੱਲ ਰਹੀ ਹੈ, ਤੇ ਇਵੇਂ ਦੇ ਡਿਜ਼ਾਈਨ ਜੀ ਬਹੁਤ ਪਸੰਦ ਆਉਂਦੇ ਭੈਣਾਂ ਨੂੰ। ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਇਹ ਡਿਜ਼ਾਈਨ। ਹੈਵੀ ਹੈਵੀ ਬਾਜੂ ਜਿਵੇਂ ਡਿਜ਼ਾਈਨ ਬਣਾਇਆ, ਜਿਵੇਂ ਆਪਣੇ ਆਪ ਬਣਾਇਆ ਹੈ ਬੂਟੀ, ਘੇਰਾ ਵੀ ਹੈਵੀ ਹੈ ਜੀ ਹਨਾ, ਤੇ ਸਾਰੇ ਫਲਾਵਰ ਬਣੇ ਹੋਏ ਸਾਰੀ ਸ਼ਰਟ ਦੇ ਉੱਪਰ। ਘੇਰਾ ਹੋ ਗਿਆ, ਬਾਜੂ ਹੋ ਗਏ, ਨੈਕ ਹੋ ਗਿਆ ਹਨਾ। ਇਹ ਹੈਵੀ ਡਿਜ਼ਾਈਨ ਆ ਥੋੜ੍ਹਾ ਜਿਹਾ। ਤੇ ਇਸ ਜਿਨ੍ਹਾਂ ਦੇ ਜਿਹੜੇ ਆਪਾਂ ਤੁਹਾਨੂੰ ਡਿਜ਼ਾਈਨ ਆਪਾਂ ਉੱਪਰ ਡਿਸਕਸ 'ਚ ਆਪਾਂ ਨੰਬਰ ਦੇ ਦਿੱਤਾ ਹਨਾ, ਤੇ ਤੁਸੀਂ ਆਪਣੀ ਵੀਡੀਓ ਦੇ ਉੱਪਰ ਨੰਬਰ ਚੱਲ ਰਿਹਾ ਜੀ, ਤੁਸੀਂ ਇਸ ਵੀਡੀਓ ਦੇ ਵਿੱਚ ਨੰਬਰ ਲੈ ਕੇ ਸਾਨੂੰ ਕੰਟੈਕਟ ਕਰ ਸਕਦੇ ਆ ਤੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ। ਤੁਹਾਨੂੰ ਇਕੱਲੇ ਇਕੱਲੇ ਡਿਜ਼ਾਈਨਾਂ ਦੇ ਸੂਟਾਂ ਦੇ ਰੇਟ ਦੱਸੇ ਜਾਣਗੇ, ਕਿਹੜੇ ਡਿਜ਼ਾਈਨ ਤੇ ਉੱਪਰ ਕਿਹੜਾ ਸੂਟ ਤੇ ਉੱਤੇ ਕਿਹੜਾ ਡਿਜ਼ਾਈਨ ਕੀਤਾ ਹੋਇਆ। ਤੇ ਆ ਜੀ ਹੈਗਾ ਆਪਣੇ ਕੋਲੇ ਚਾਰ ਚੁਫੇਰੇ ਘੇਰੇ ਤੇ ਵੇਲ ਹੈ, ਕੋਰਨਰ ਚਾਕ ਹੋ ਗਏ। ਆਪਾਂ ਕਾਟਨ ਦੇ ਸੂਟ ਤੇ ਰੈਡੀ ਕੀਤਾ ਸੀ ਜੀ। ਇਹ ਲੀਲਨ ਕਾਟਨ ਦਾ ਸੂਟ ਰੈਡੀ ਕੀਤਾ ਹੋਇਆ, ਇਹ ਵੀ ਬਰਬਰੀ ਵਾਂਗੂ ਹੀ ਹੁੰਦਾ। ਤੇ ਜਿਹੜਾ ਆਪਾਂ ਸੂਟ ਆਹ ਰੈਡੀ ਕੀਤਾ, ਭੈਣ ਨੇ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਹੈਵੀ ਹੈਵੀ ਸੂਟ ਬਣਿਆ ਹੋਇਆ। ਇਵੇਂ ਦੇ ਸੂਟ ਜਿਵੇਂ ਤੁਸੀਂ ਸੂਟ ਰੈਡੀ ਕਰਵਾਉਣਾ, ਆਪਣਾ ਨੰਬਰ ਸਕਰੀਨ ਤੇ ਉੱਪਰ ਚੱਲ ਰਿਹਾ ਜੀ, ਤੁਸੀਂ ਸਕਰੀਨਸ਼ਾਟ ਤੇ ਸੈਂਡ ਕਰ ਸਕਦੇ ਹੋ। ਉੱਥੇ ਸਕਰੀਨਸ਼ਾਟ ਲੈ ਕੇ ਤੇ ਆਪਾਂ ਤੋਂ ਰੇਟ ਪੁੱਛ ਸਕਦੇ ਹਾਂ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ। ਤੇ ਆਪਣੇ ਕੋਲੇ ਜੇ ਸੂਟ ਤੁਸੀਂ ਫੁੱਲ ਰੈਡੀ ਕਰਵਾਉਣਾ, ਪੰਦਰਾਂ ਵੀਹ ਦਿਨਾਂ ਤੱਕ ਫੁੱਲ ਰੈਡੀ ਸੂਟ ਹੋ ਜਾਂਦਾ ਵਿਦ ਦੁਪੱਟੇ ਸਣੇ। ਤੇ ਜੇ ਤੁਸੀਂ ਇਵੇਂ ਸੂਟ ਰੈਡੀ ਕਰਵਾਉਣਾ ਹੈ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ, ਤਾਂ ਤੁਹਾਨੂੰ ਇੱਕ ਹਫ਼ਤੇ 'ਚ ਰੈਡੀ ਹੋ ਜਾਊਗਾ। ਤੇ ਤੁਸੀਂ stitching with stitching with ਦੁਪੱਟਾ ਕਰਵਾਉਣਾ ਤਾਂ ਪੰਦਰਾਂ ਵੀਹ ਦਿਨ ਲੱਗ ਜਾਂਦੇ। ਸੂਟ ਦੀ ਵੇਟ ਕਰਿਆ ਕਰੋ। ਤੇ ਤੁਸੀਂ ਮੈਸੇਜ ਕਾਲਾਂ ਕਰ ਕਰਕੇ ਵੀ ਸਾਨੂੰ ਵੀ ਆਉਂਦਾ ਨਾ ਰਸ਼ ਬਹੁਤ ਜ਼ਿਆਦਾ ਕੱਪੜੇ ਹੁਣ ਗਰਮੀ ਵਾਲੇ ਕਾਟਨ ਦੇ ਸੂਟ ਰੈਡੀ ਹੋ ਰਹੇ ਆ, ਤੇ ਆਪਾਂ ਜਿਹੜੇ ਕਾਟਨ ਦੇ ਸੂਟ ਕਾਟਨ 'ਚ ਵੀ ਕਰ ਰਹੇ ਹਾਂ ਤੇ ਆਪਾਂ ਸਿਲਕੀ ਸੂਟ ਵੀ ਕਰ ਰਹੇ ਹਾਂ। ਪਾਰਟੀ ਵੇਅਰ ਸੂਟ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਜਿਵੇਂ ਵਰਕ ਹੈਵੀ ਹੋ ਜਾਂਦਾ। ਆਪਾਂ ਹੁਣ ਪਾਰਟੀ ਵੇਅਰ ਸੂਟ ਵੀ ਤਿਆਰ ਕਰ ਰਹੇ ਹਾਂ ਜੀ, ਤੇ ਹੈਵੀ ਹੈਵੀ ਸੂਟ ਤੇ ਸਟਿਚਿੰਗ ਐਵੇਂ ਦੇ ਹੋ ਜਾਂਦੇ ਨਾ। ਤੇ ਕੋਈ ਨਹੀਂ, ਤੁਸੀਂ ਟਾਈਮ ਦਿਆ ਕਰੋ, ਜਿੰਨਾ ਤੁਸੀਂ ਟਾਈਮ ਵੱਧ ਦਿਓਗੇ ਤਾਂ ਤੁਹਾਡੇ ਸੂਟ ਓਨੇ ਸੋਹਣੇ ਵਧੀਆ ਰੈਡੀ ਹੋ ਕੇ ਆਉਣਗੇ। ਆਪਣੇ ਕੋਲ ਜੀ ਕਾਟਨ ਦਾ ਫੈਬਰਿਕ ਆ ਗਿਆ ਜੀ ਹੁਣ ਬਹੁਤ ਸੋਹਣਾ ਕਾਟਨ ਦਾ। ਤੇ ਜਿਵੇਂ ਆਪਣੇ ਕੋਲੇ ਪਾਰਟੀ ਵੇਅਰ ਸੂਟ ਹੈ ਜੀ, ਇਵੇਂ ਦਾ ਬਹੁਤ ਵਧੀਆ ਕੱਪੜਾ ਆ ਗਿਆ। ਉਹਦੀ ਵੀਡੀਓ ਆਪਾਂ ਦੀ ਵੀਡੀਓ ਵੀ ਪਾਵਾਂਗੇ ਆਪਾਂ। ਤੇ ਬਹੁਤ ਵਧੀਆ ਫੈਬਰਿਕ ਹੈ, ਜਿਵੇਂ ਪਾਰਟੀ ਵੇਅਰ ਸੂਟ ਜਿਵੇਂ ਹੈਂਡ ਵਰਕ ਦੀ ਵੀ ਕਰਵਾਉਣੇ ਆ ਤਾਂ ਬਹੁਤ ਸੋਹਣਾ ਫੈਬਰਿਕ ਆਇਆ।
ਤੇ ਜਿਹੜੇ ਆਪਾਂ ਸੂਟ ਤੁਸੀਂ ਆਪਾਂ ਜਿਹੜੀ ਵੀਡੀਓ ਉਹਨਾਂ ਨੇ ਵਰਕ ਕੀਤੀ, ਇਹਨਾਂ ਤੋਂ ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਜਿਵੇਂ ਤੁਹਾਨੂੰ ਸੂਟ ਦਿਖਾਏ ਜਾਂਦੇ ਆ, ਤੁਹਾਨੂੰ ਐਵੇਂ ਦਾ ਜਮਾਂ ਬਿਲਕੁਲ ਸੂਟ ਐਵੇਂ ਦਾ ਰੈਡੀ ਹੋ ਕੇ ਆਊਗਾ ਜੀ। ਜਿਵੇਂ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ, ਉਹੀ ਕੁਛ ਮਿਲਦਾ ਹੁੰਦਾ। ਦਿਖਾਉਣਾ ਹੋਰ ਹੈ ਜੀ, ਆਪਾਂ ਬਣਾਉਂਦੇ ਹੋਰ ਹੈ, ਐਵੇਂ ਦਾ ਨਹੀਂ ਹੁੰਦਾ। ਕਈ ਵਾਰੀ ਭੈਣਾਂ ਕਹਿੰਦੀਆਂ ਜਿਹੜਾ ਕੁਛ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਤੇ ਉਹ ਸਾਨੂੰ ਜਮਾਂ ਸੇਮ ਨਹੀਂ ਮਿਲਦਾ, ਉਹ ਹੋਰ ਵੀਡੀਓ ਵੀ ਹੋਰ ਵੀ ਹੋਣਗੇ ਹੈ ਨਾ, ਹੋਰ ਬੁਟੀਕਾਂ ਵਾਲੇ, ਅਤੇ ਆਪਣਾ ਇਵੇਂ ਦਾ ਆਪਣਾ ਇਵੇਂ ਕੰਮ ਹੈ ਨਹੀਂ ਜੀ। ਬਹੁਤ ਵਧੀਆ ਸੂਟ ਆਪਾਂ ਰੈਡੀ ਕਰਕੇ ਦਿੰਦੇ ਹਾਂ, ਜਿਵੇਂ ਆਪਾਂ ਵੀਡੀਓ ਵਿੱਚ ਦਿਖਾਉਂਦੇ ਹਾਂ। ਹੁਣ ਆਪਾਂ ਕਹਿੰਦੇ ਨੇ ਭੈਣਾਂ ਸੈਂਡ ਕਰਨ ਆਪਣੀ ਵੀਡੀਓ ਹੈ ਨਾ, ਵੀ ਫੋਟੋ ਵੀਡੀਓ ਸੈਂਡ ਕਰਨ, ਅਤੇ ਉਹ ਆਪਾਂ ਸੂਟ ਰੈਡੀ ਕੀਤੇ ਹੋਏ, ਭੈਣਾਂ ਬਹੁਤ ਆਪਾਂ ਨੂੰ ਫੋਟੋ ਵੀਡੀਓ ਸੈਂਡ ਕਰਦੀਆਂ ਅਤੇ ਉਹ ਸੋਹਣੇ ਸੋਹਣੇ ਆਪਾਂ ਸੂਟ ਬਣਾ ਕੇ ਦਿੰਦੇ ਹਾਂ ਵਧੀਆ ਜੀ। ਜਿਹਨਾਂ ਭੈਣਾਂ ਹਾਲੇ ਤੱਕ ਆਪਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਐਵੇਂ ਸੋਹਣੇ ਸੋਹਣੇ ਸੂਟ ਵੇਖਣ ਲਈ ਤੁਹਾਨੂੰ ਨੋਟੀਫਿਕੇਸ਼ਨ ਮਿਲਦੀਆਂ ਰਹਿਣਗੀਆਂ। ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੰਗੀ ਲੱਗੀ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਤੁਹਾਨੂੰ ਵੀਡੀਓ ਲੱਗੀ, ਆਪਣੀ ਕਿਵੇਂ ਦੀ ਵੀਡੀਓ ਲੱਗਦੀ, ਅੱਗੇ ਸ਼ੇਅਰ ਕਰ ਦਿਆ ਕਰੋ ਜੀ ਆਪਦੇ ਫਰੈਂਡ ਭੈਣਾਂ ਨੂੰ, ਤਾਂ ਤੁਸੀਂ ਵੀਡੀਓ ਸ਼ੇਅਰ ਕਰਿਆ ਕਰੋ ਜੀ। ਕਈ ਵਾਰੀ ਹੁੰਦਾ ਨਾ ਵਰਕ ਹੋਰ ਵਰਕ ਦਾ ਅਗਲਾ ਵੀ ਹੈਵੀ ਕਰਨ ਦਾ, ਅਤੇ ਜਿਹੜਾ ਫੈਬਰਿਕ ਹੁੰਦਾ ਬਹੁਤ ਹਲਕਾ ਹੁੰਦਾ, ਉੱਤੇ ਹੈਵੀ ਵਰਕ ਕਰ ਦਿੰਦੇ ਅਤੇ ਉਹ ਐਂ ਲੱਗਦਾ। ਅਤੇ ਹੁਣ ਅਸੀਂ ਆਹ ਸੂਟ ਤਿਆਰ ਕੀਤਾ ਜੀ, ਵੇਖੋ ਵਿਸਕੋਸ ਔਰਗੰਜਾ 'ਤੇ ਆਪਾਂ ਸੂਟ ਰੈਡੀ ਕੀਤਾ ਅਤੇ ਦੇਖੋ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਸੂਟ ਬਣਿਆ ਹੋਇਆ। ਅਤੇ ਇਹਦੇ 'ਚ ਕਲਰ ਕਾਫੀ ਹੈ, ਕਲਰ ਤੁਸੀਂ ਕੋਈ ਮਰਜ਼ੀ 'ਤੇ ਇੱਕ ਵਰਕ ਕਰਾ ਸਕਦੇ ਆ। ਸਾਨੂੰ ਬਹੁਤ ਪਸੰਦ ਦਾ ਵਰਕ ਹੈ ਜੀ, ਆਪ 'ਤੇ ਖੁਦ ਦੇ ਪਸੰਦ ਦਾ ਵਰਕ ਕੀਤਾ ਸੂਟ ਹੈ ਜੀ। ਉਹ ਭੈਣ ਨੇ ਆਪਣੇ ਪਸੰਦ ਦਾ ਵਰਕ ਕਰਵਾਇਆ ਅਤੇ ਬਹੁਤ ਵਧੀਆ ਵਰਕ ਹੋਇਆ ਹੈ ਫਿਨਿਸ਼ਿੰਗ ਦੇ ਨਾਲ ਜੀ। ਔਰਗੰਜਾ ਦਾ ਸੂਟ ਹੈ, ਔਰਗੰਜਾ ਦਾ ਦੁਪੱਟਾ ਲੱਗਿਆ ਉੱਪਰ, ਹੈਵੀ ਵਰਕ ਹੈ ਜੀ। ਇਵੇਂ ਦਾ ਸੂਟ ਤੁਸੀਂ ਕਿਸੇ ਵੀ ਕਲਰ 'ਤੇ ਕਸਟਮਾਈਜ਼ ਕਰਵਾ ਸਕਦੇ ਆ। ਇਹ ਆਪਾਂ ਕੀਤਾ ਜੀ ਆਫ ਵਾਈਟ ਕਲਰ 'ਤੇ, ਦੇਖੋ ਕਰੀਮੀ ਜਿਹਾ ਕਲਰ ਹੈ ਅਤੇ ਟਾਈ ਐਂਡ ਡਾਈ ਦੁਪੱਟਾ ਕੀਤਾ, ਕੱਟ ਵਰਕ ਕੀਤਾ ਹੋਇਆ। ਇਹਦਾ ਪ੍ਰਾਈਜ਼ ਆਪਾਂ WhatsApp 'ਤੇ ਦੱਸ ਦਾਂਗੇ ਜੀ। ਅਤੇ ਆਹ ਸੂਟ ਦਿਖਾਇਆ ਜੀ, ਇਹ ਭੈਣ ਨੇ ਖੁਦ ਵੇਅਰ ਕੀਤਾ, ਦੇਖੋ ਆਪੇ ਆਪਣੀ ਫੋਟੋ ਸੈਂਡ ਕੀਤੀ ਹੋਈ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਨਾ, ਬਹੁਤ ਸੋਹਣੀ ਲੁੱਕ ਆਈ ਹੋਈ ਹੈ। ਅਤੇ ਇਵੇਂ ਦੇ ਸੂਟ ਤੁਸੀਂ ਤਿਆਰ ਕਰੋ, ਆਪਣਾ ਜਾਇਜ਼ ਰੇਟ ਦੇ ਵਿੱਚ ਸੂਟ ਤਿਆਰ ਕਰਾਓ ਜੀ। ਜਾਇਜ਼ ਘੱਟ ਰੇਟਾਂ ਦੇ ਵਿੱਚ ਸੂਟ ਰੈਡੀ ਕਰਦੇ ਹਾਂ ਆਪਾਂ, ਬਹੁਤ ਸਾਰੇ ਬੁਟੀਕਾਂ ਨਾਲੋਂ ਘੱਟ ਰੇਟ ਹੈ।